ਹਾਂਜੀ ਦੋਸਤੋ, ਬਹੁਤ ਬਹੁਤ ਸਵਾਗਤ ਕਰਦੇ ਆਪਣੇ ਚੈਨਲ ਤੇ। ਪੈਨਸ਼ਨਰਸ ਨੂੰ ਕਈ ਤਰ੍ਹਾਂ ਦੀਆਂ ਸਹੂਲਤਾਂ ਮਿਲਦੀਆਂ ਨੇ ਤੇ ਕਈ ਵਾਰ ਉਹਨਾਂ ਨੂੰ ਖੱਜਲ ਖੁਆਰੀ ਦਾ ਸਾਹਮਣਾ ਵੀ ਕਰਨਾ ਪੈਂਦਾ ਹੈ ਤੇ ਪੈਨਸ਼ਨ ਆਉਣ ਤੇ, ਯਾਨੀ ਕਿ ਰਿਟਾਇਰਮੈਂਟ ਤੋਂ ਬਾਅਦ, ਕਈ ਵਾਰ ਦਫ਼ਤਰਾਂ ਦੇ ਚੱਕਰ ਤੱਕ ਮਾਰਨੇ ਪੈਂਦੇ ਨੇ। ਪਰ ਪੰਜਾਬ ਸਰਕਾਰ ਹੁਣ ਇਹਨਾਂ ਪੈਨਸ਼ਨਰਸ ਦੇ ਵਾਸਤੇ ਵੱਡਾ ਕਦਮ ਚੁੱਕਣ ਜਾ ਰਹੀ ਹੈ। ਇੱਕ ਪੋਰਟਲ ਪ੍ਰੋਜੈਕਟ ਚੱਲ ਰਿਹਾ ਹੈ ਪੈਨਸ਼ਨਰ ਦੀ ਸਹੂਲਤ ਵਾਸਤੇ, ਇੱਕ ਸੇਵਾ ਪੋਰਟਲ ਦੇ ਉੱਤੇ ਕੰਮ ਚੱਲ ਰਿਹਾ ਹੈ। ਛੇ ਵਿਭਾਗ ਦੇ ਵਿੱਚ ਜਿਹੜੇ ਪੋਰਟਲ ਪ੍ਰੋਜੈਕਟ ਸ਼ੁਰੂ ਕਰ ਦਿੱਤਾ ਗਿਆ ਹੈ ਅਤੇ ਇਹਦੇ ਉੱਤੇ ਕੰਮ ਹੋ ਰਿਹਾ ਹੈ। ਆਉਣ ਵਾਲੇ ਸਮੇਂ ਦੇ ਵਿੱਚ ਸਾਰੇ ਪੈਨਸ਼ਨ ਇਹਦੇ ਵਿੱਚ ਇਨਵੋਲਵ ਕਰ ਲਏ ਜਾਣਗੇ। ਉਹਨਾਂ ਨੂੰ ਇਹਦੇ ਵਿੱਚ ਡਾਟਾ ਵਗੈਰਾ ਜਿਹੜਾ ਉਹਨਾਂ ਦਾ ਚਾੜ੍ਹ ਦਿੱਤਾ ਜਾਏਗਾ ਅਤੇ ਕਈ ਸਹੂਲਤਾਂ ਉਹਨਾਂ ਨੂੰ ਘਰ ਬੈਠੇ ਹੀ ਮਿਲ ਜਾਣਗੀਆਂ। ਖਾਸ ਤੌਰ ਦੇ ਉੱਤੇ ਜਿਹੜੇ ਪੈਨਸ਼ਨਰ ਹੁੰਦੇ ਨੇ, ਉਹਨਾਂ ਨੂੰ ਇੱਕ ਤਾਂ ਆਪਣਾ ਹਰ ਸਾਲ ਲਾਈਫ ਸਰਟੀਫਿਕੇਟ ਜਮ੍ਹਾਂ ਕਰਾਉਣਾ ਪੈਂਦਾ, ਸਬੂਤ ਦੇਣਾ ਪੈਂਦਾ ਕਿ ਉਹ ਇਸ ਦੁਨੀਆ ਦੇ ਉੱਤੇ ਹੈਗੇ ਨੇ, ਤਾਂ ਜੋ ਉਹਨਾਂ ਦੀ ਪੈਨਸ਼ਨ ਦੀ ਸੇਵਾ ਜਿਹੜੀ ਹੈ ਉਹ ਕੰਟੀਨਿਊ ਰੱਖੀ ਜਾ ਸਕੇ। ਅਤੇ ਇਸ ਤੋਂ ਇਲਾਵਾ ਉਹਨਾਂ ਨੂੰ ਹੋਰ ਵੀ ਕਈ ਤਰ੍ਹਾਂ ਦੀਆਂ ਕਾਰਵਾਈਆਂ ਦਾ ਸਾਹਮਣਾ ਕਰਨਾ ਪੈਂਦਾ। ਕਈ ਵਾਰ ਉਹਨਾਂ ਨੂੰ ਬੈਂਕਾਂ ਦੇ ਲੈਣ ਦੇਣ ਦੇ ਨਾਲ ਸੰਬੰਧਿਤ ਕੋਈ ਤਰ੍ਹਾਂ ਦੀ ਗੱਲਬਾਤ ਕਰਨੀ ਪੈਂਦੀ ਹੈ। ਕਈ ਵਾਰ ਕੋਈ ਸ਼ਿਕਾਇਤ ਹੁੰਦੀ ਹੈ ਅਤੇ ਜਿਹੜੀ ਹੈ ਪੋਰਟਲ ਦੇ ਵਿੱਚੋਂ ਸਾਰਾ ਕੁਝ ਦਰਜ ਹੋ ਸਕੇਗਾ। ਅਤੇ ਖਾਸ ਤੌਰ 'ਤੇ ਉੱਤੇ ਹੈਲਥ ਮਹਿਕਮਾ, ਪੁਲਿਸ ਮਹਿਕਮਾ, ਐਜੂਕੇ ਐਜੂਕੇਸ਼ਨ ਯਾਨੀ ਕਿ ਸਿੱਖਿਆ ਵਿਭਾਗ, ਵਾਟਰ ਸਪਲਾਈ ਅਤੇ ਇਸ ਤੋਂ ਇਲਾਵਾ ਸੈਨੀਟੇਸ਼ਨ ਵਿਭਾਗ ਦੇ ਇਹ ਸਾਰੇ ਜਿਹੜੇ ਪੋਰਟਲ ਪ੍ਰੋਜੈਕਟ ਚੱਲ ਰਿਹਾ ਹੈ, ਇਹਦੇ ਉੱਤੇ ਕੰਮ ਕੀਤਾ ਜਾ ਰਿਹਾ ਹੈ ਜਿਹੜਾ। ਅਤੇ ਸੁਭਾਵਿਕ ਕਹਿੰਦੇ ਕਿ ਦੀਵਾਲੀ ਤੋਂ ਪਹਿਲਾਂ ਇਹ ਪੋਰਟਲ ਪੂਰੀ ਤਰ੍ਹਾਂ ਸਮਰਪਿਤ ਕਰ ਦਿੱਤਾ ਜਾਵੇਗਾ ਪੈਨਸ਼ਨਰਸ ਨੂੰ। ਪਰ ਇਹਦੇ ਵਿੱਚ ਜਿਹੜੇ ਕਾਰਪੋਰੇਸ਼ਨ ਅਤੇ ਬੋਰਡ ਦੇ ਜਿਹੜੇ ਮੁਲਾਜ਼ਮ ਹੋਣਗੇ ਰਿਟਾਇਰ, ਉਹਨਾਂ ਨੂੰ ਇਹਦੇ ਵਿੱਚ ਸ਼ਾਮਿਲ ਨਹੀਂ ਕੀਤਾ ਜਾਵੇਗਾ, ਕਿਉਂਕਿ ਉਹਨਾਂ ਦੇ ਕਹਿੰਦੇ ਨਿਯਮ ਵੱਖਰੇ ਹੁੰਦੇ ਨੇ, ਉਹਨਾਂ ਦਾ ਸੇਵਾ ਕਾਲ ਵੱਖਰਾ ਹੁੰਦਾ। ਅਤੇ ਇਸ ਤੋਂ ਇਲਾਵਾ ਉਹਨਾਂ ਦੇ ਜਿਹੜੇ ਅਧਿਕਾਰੀ ਨੇ, ਉਹਨਾਂ ਨੂੰ ਹਾਲਾਂਕਿ I S P P C S ਲਗਾਏ ਲਗਾਏ ਜ਼ਰੂਰ ਜਾਂਦੇ ਨੇ, ਪਰ ਜਿਹੜਾ ਮੇਨ ਕੰਮ ਆ ਉਹ ਚੇਅਰਮੈਨ ਦੇ ਉਹਦੇ ਦੇ ਕਾਰਨ ਹੁੰਦਾ। ਕਈ ਵਾਰ ਬੋਰਡ ਵਗੈਰਾ ਦੇ ਜਿਹੜੇ ਡਾਇਰੈਕਟਰ ਵਗੈਰਾ ਵੀ ਹੁੰਦੇ ਨੇ, ਇਸ ਕਰਕੇ ਕਹਿੰਦੇ ਆ ਇਹਨਾਂ ਨੂੰ ਇਹ ਪੋਰਟਲ ਦੇ ਵਿੱਚ ਸ਼ਾਮਿਲ ਨਹੀਂ ਕੀਤਾ ਜਾਵੇਗਾ। ਇਸ ਤੋਂ ਇਲਾਵਾ ਬਾਕੀ ਸਾਰੇ ਵਿਭਾਗ ਨੇ ਜਿਹੜੇ ਪੋਰਟਲ ਦੇ ਵਿੱਚ ਆ ਜਾਣਗੇ। ਇਹ ਜਿਹੜਾ ਪੋਰਟਲ ਹੈ ਪੈਨਸ਼ਨ ਸੇਵਾ ਪੈਟਰੋਲ, ਇਹਨੂੰ ਨਾਮ ਦਿੱਤਾ ਗਿਆ, ਇਹਦੇ ਵਿੱਚ 'ਤੇ ਕੰਮ ਚੱਲ ਰਿਹਾ ਹੈ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਕਾਫੀ ਜਿਹੜੀਆਂ ਸਹੂਲਤਾਂ ਨੇ ਉਹ ਪੈਨਸ਼ਨਰਸ ਨੂੰ ਮਿਲ ਜਾਣਗੀਆਂ। ਜਿਹੜੇ ਪੁਰਾਣੇ ਪੈਨਸ਼ਨ ਰਿਟਾਇਰ ਹੋ ਚੁੱਕੇ ਨੇ, ਉਹਨਾਂ ਨੂੰ ਵੀ ਇਹਦੇ ਵਿੱਚ ਸ਼ਾਮਿਲ ਕੀਤਾ ਜਾਏਗਾ। ਉਹਨਾਂ ਦਾ ਡਾਟਾ ਬੇਸ ਤਿਆਰ ਕੀਤਾ, ਇਹਦੇ ਵਿੱਚ I D ਮਿਲੇਗੀ, ਉਸ I D ਦੇ ਮੁਤਾਬਕ ਜਾ ਕੇ ਜਿਹੜੇ ਪੈਨਸ਼ਨਰਸ ਨੇ ਉਹ ਆਪਣੀ ਸ਼ਿਕਾਇਤ ਵੀ ਜਿਹੜੀ ਦਾ ਜਿਹੜਾ ਜ਼ਿਕਰ ਕਰਵਾ ਸਕਦੇ ਨੇ।
ਇੱਕ ਸਮਾਂ ਬਾਅਦ ਸ਼ਿਕਾਇਤ ਹੱਲ ਕਰਨ ਦਾ ਵੀ ਜਿਹੜਾ ਹੋਵੇਗਾ, ਜਿਹੜਾ ਕਿ ਅਧਿਕਾਰੀ ਉਹਦੇ ਵਾਸਤੇ ਜ਼ਿੰਮੇਦਾਰ ਹੋਣਗੇ। ਜਿੰਨਾ ਸਮਾਂ ਤੈਅ ਕਰ ਦਿੱਤਾ ਗਿਆ ਹੈ, ਉਹਦੇ ਵਿੱਚ ਵਿੱਚ ਜਿਹੜਾ ਹੈ ਉਹ ਸ਼ਿਕਾਇਤ ਜਾਂ ਜਾਂ ਉਸ ਮਸਲੇ ਦਾ ਹੱਲ ਕਰਨਾ ਪਵੇਗਾ ਅਧਿਕਾਰੀਆਂ ਨੂੰ। ਸੋ ਇਹ ਕਾਫੀ ਜਿਹੜੀ ਸਹੂਲਤ ਘਰ ਬੈਠੇ ਉਹਨਾਂ ਪੈਨਸ਼ਨਰਾਂ ਵਾਸਤੇ ਹੈ, ਜਿਨ੍ਹਾਂ ਨੇ ਆਪਣੀ ਸਾਰੀ ਜ਼ਿੰਦਗੀ ਸਾਰੀ ਮਹਿਕਮਿਆਂ ਵਿੱਚ ਕੱਢੀ ਹੁੰਦੀ ਹੈ, ਸਰਕਾਰੀ ਕੰਮ ਕਾਜ ਕੀਤੇ ਹੁੰਦੇ ਨੇ, ਬਾਅਦ ਦੇ ਵਿੱਚ ਉਹ ਆਪਣੀ ਰਿਟਾਇਰਮੈਂਟ ਲੈਂਦੇ ਨੇ। ਰਿਟਾਇਰਮੈਂਟ ਤੋਂ ਬਾਅਦ ਉਹਨਾਂ ਨੂੰ ਕਈ ਤਰ੍ਹਾਂ ਦੀਆਂ ਸਹੂਲਤਾਂ ਮਿਲਦੀਆਂ ਨੇ। ਬੈਂਕਿੰਗ ਪ੍ਰਣਾਲੀ ਦੇ ਨਾਲ ਉਹਨਾਂ ਨੂੰ ਜਿਹੜਾ ਹੈ ਦੋ ਚਾਰ ਹੋਣਾ ਪੈਂਦਾ। ਇਸ ਤੋਂ ਇਲਾਵਾ ਜਿਹੜੇ ਨੇ ਉਹਨਾਂ ਦੇ ਰੁਕੇ ਫੰਡ ਹੁੰਦੇ ਨੇ ਜਾਂ ਫਿਰ ਉਹਨਾਂ ਦੀਆਂ ਜਿਹੜੀਆਂ ਪੈਨਸ਼ਨਰਸ ਦੀਆਂ ਪਾਲਿਸੀ ਵਗੈਰਾ ਹੁੰਦੀਆਂ ਨੇ, ਉਹ ਅਪਡੇਟ ਕਰਨੀਆਂ ਪੈਂਦੀਆਂ ਨੇ। ਤਾਂ ਇਹ ਜਿਹੜਾ ਪੈਨਸ਼ਨਰ ਸੇਵਾ ਪੈਟਰੋਲ ਹੋਵੇਗਾ, ਇਹ ਪੰਜਾਬ ਸਰਕਾਰ ਲੈ ਕੇ ਆ ਰਹੀ ਹੈ। ਇਹਦੇ ਉੱਤੇ ਜਿਹੜਾ ਹੈ ਪਾਇਲਟ ਪ੍ਰੋਜੈਕਟ ਚੱਲ ਰਿਹਾ ਹੈ, ਯਾਨੀ ਕਿ ਛੇ ਵਿਭਾਗਾਂ ਦੇ ਵਿੱਚ ਇਹਨੂੰ ਚਲਾਇਆ ਜਾ ਰਿਹਾ ਹੈ ਅਤੇ ਕਹਿੰਦੇ ਇਹਦੇ ਨਤੀਜੇ ਜਿਹੜੇ ਨੇ ਬੜੇ ਹੀ ਸਾਰਥਿਕ ਆ ਰਹੇ ਨੇ, ਕਾਫੀ ਫਾਇਦਾ ਹੋ ਰਿਹਾ ਅਤੇ ਪੁਰਾਣੇ ਜਿਹੜੇ ਕਿ ਨਵੇਂ ਪੁਰਾਣੇ ਜਿਹੜੇ ਵੀ ਪੈਨਸ਼ਨਰਸ ਨੇ, ਉਹਨਾਂ ਨੂੰ ਇਹਦੇ ਵਿੱਚ ਕਾਫੀ ਜਿਹੜਾ ਫਾਇਦਾ ਹੋਵੇਗਾ। ਰਿਟਾਇਰਮੈਂਟ ਤੋਂ ਬਾਅਦ ਕਈ ਵਾਰ ਦਫ਼ਤਰਾਂ ਦੇ ਚੱਕਰ ਤੱਕ ਮਾਰਨੇ ਪੈਂਦੇ ਨੇ, ਪਰ ਪੰਜਾਬ ਸਰਕਾਰ ਹੁਣ ਇਹਨਾਂ ਪੈਨਸ਼ਨਰਸ 'ਤੇ ਵੱਡਾ ਕਦਮ ਚੁੱਕਣ ਜਾ ਰਹੀ ਹੈ। ਇੱਕ ਪਾਇਲਟ ਪ੍ਰੋਜੈਕਟ ਚੱਲ ਰਿਹਾ ਹੈ ਪੈਨਸ਼ਨਰਸ ਦੀ ਸਹੂਲਤ ਵਾਸਤੇ, ਇੱਕ ਸੇਵਾ ਪੈਟਰੋਲ ਦੇ ਉੱਤੇ ਕੰਮ ਚੱਲ ਰਿਹਾ ਹੈ। ਛੇ ਵਿਭਾਗਾਂ ਦੇ ਵਿੱਚ ਇਹ ਪਾਇਲਟ ਪ੍ਰੋਜੈਕਟ ਸ਼ੁਰੂ ਕਰ ਦਿੱਤਾ ਗਿਆ ਹੈ ਅਤੇ ਇਹਦੇ ਉੱਤੇ ਕੰਮ ਹੋ ਰਿਹਾ ਹੈ। ਆਉਣ ਵਾਲੇ ਸਮੇਂ ਦੇ ਵਿੱਚ ਸਾਰੇ ਪੈਨਸ਼ਨ ਇਹਦੇ ਵਿੱਚ ਇਨਵੋਲਵ ਕਰ ਲਏ ਜਾਣਗੇ। ਉਹਨਾਂ ਨੂੰ ਇਹਦੇ ਵਿੱਚ ਡਾਟਾ ਵਗੈਰਾ ਜਿਹੜਾ ਉਹਨਾਂ ਦਾ ਚਾਰਟ ਦਿੱਤਾ ਜਾਏਗਾ ਅਤੇ ਕਈ ਸਹੂਲਤਾਂ ਉਹਨਾਂ ਨੂੰ ਘਰ ਬੈਠੇ ਹੀ ਮਿਲ ਜਾਣਗੀਆਂ। ਖਾਸ ਤੌਰ ਦੇ ਉੱਤੇ ਜਿਹੜੇ ਪੈਨਸ਼ਨ ਹੁੰਦੇ ਨੇ, ਉਹਨਾਂ ਨੂੰ ਇੱਕ ਤਰ੍ਹਾਂ ਦਾ ਆਪਣਾ ਹਰ ਸਾਲ ਜਿਹੜਾ ਹੈ ਲਾਈਫ ਸਰਟੀਫਿਕੇਟ ਜਮ੍ਹਾਂ ਕਰਾਉਣਾ ਪੈਂਦਾ ਹੈ, ਸਬੂਤ ਦੇਣਾ ਪੈਂਦਾ ਹੈ। ਸੋ ਦੋਸਤੋ, ਇਹ ਸੀ ਅੱਜ ਦੀ ਬਹੁਤ ਹੀ ਖਾਸ ਅਪਡੇਟ। ਧੰਨਵਾਦ ਜੀ।